ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਸਮੈਸਟਰ 4 ਦਾ ਪੰਜਾਬੀ ਲਾਜ਼ਮੀ ਦਾ ਸ਼ਾਂਤੀ ਗੈਸ ਪੇਪਰ ਹੈ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਕਿ ਆਪਣੇ ਚੈਨਲ 'ਤੇ ਆਪਾਂ ਨੇ ਸਾਰਾ ਤੁਹਾਡਾ ਸਿਲੇਬਸ ਆਲਰੇਡੀ ਅਪਲੋਡ ਕੀਤਾ ਹੋਇਆ। ਸੋ ਜਿਵੇਂ ਵਿਆਕਰਨ ਆ, ਪ੍ਰੀਵੀਅਸ ਈਅਰ ਵਿਆਕਰਨ, ਠੀਕ ਹੈ, ਅਤੇ ਇੰਪੋਰਟੈਂਟ ਕਹਾਣੀਆਂ, ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਆ, ਸਭ ਕੁਛ ਮੈਂ ਤੁਹਾਨੂੰ ਦੱਸਦੀ ਤੁਸੀਂ ਕਿਵੇਂ ਵੀਡੀਓਜ਼ ਦੇਖਣੀਆਂ ਨੇ। ਹਾਂਜੀ, YouTube 'ਤੇ ਜਾ ਕੇ ਤੁਸੀਂ Toor study classes channel ਨੂੰ ਸਰਚ ਕਰਨਾ, ਫਿਰ ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਜੋ ਤੁਸੀਂ ਪਲੇਲਿਸਟ ਦੇ ਵਿੱਚ ਵਿਜ਼ਿਟ ਕਰੋਗੇ ਤਾਂ ਸਭ ਤੋਂ ਟੌਪ 'ਤੇ ਤੁਹਾਨੂੰ PU Chandigarh Sem 4 all subjects ਦੀ ਪਲੇਲਿਸਟ ਮਿਲੂਗੀ, ਜਿਹਦੇ ਵਿੱਚ ਸਾਰੇ ਸਬਜੈਕਟ ਕਰਵਾਏ ਨੇ, ਪੋਲੀਟੀਕਲ ਸਾਇੰਸ ਦੇ ਪ੍ਰੀਵੀਅਸ ਈਅਰ ਕੁਐਸਚਨ, ਹਿਸਟਰੀ ਦੇ, ਹਿਸਟਰੀ ਦਾ ਮੈਪ, ਪੰਜਾਬੀ ਲਾਜ਼ਮੀ, ਪੰਜਾਬੀ ਲਿਟਰੇਚਰ, ਤੁਹਾਡੇ ਇੰਗਲਿਸ਼ ਦੇ ਪ੍ਰੋਜ਼ ਵਗੈਰਾ ਸਭ ਕੁਛ ਅਪਲੋਡ ਕੀਤਾ ਹੋਇਆ। ਸੋ ਇਹ ਪਲੇਲਿਸਟ ਦੇ ਵਿੱਚ ਵਿਜ਼ਿਟ ਕਰਕੇ ਜਿਹੜੀ ਆਪਣੀ ਤੁਸੀਂ ਤਿਆਰੀ ਕਰ ਸਕਦੇ ਹੋ। ਹਾਂਜੀ, ਅਤੇ ਇਹ ਸ਼ਾਂਤੀ ਗੈਸ ਪੇਪਰ ਸਟੂਡੈਂਟਸ, ਇਹ ਪ੍ਰੀਵੀਅਸ ਸ਼ਾਂਤੀ ਗੈਸ ਪੇਪਰ ਹੈ, ਠੀਕ ਹੈ। ਹਾਂਜੀ, ਪਹਿਲਾਂ ਇਹਦੇ ਵਿੱਚ ਸਿਲੇਬਸ ਦਿੱਤਾ ਹੋਇਆ, ਫਿਰ ਉਸ ਤੋਂ ਬਾਅਦ ਇਹਦੇ ਵਿੱਚ, ਹਾਂਜੀ, ਜਿਵੇਂ ਛੇ ਛੱਲਾਂ ਨਾਟ ਇਕਾਂਗੀ ਸੰਗ੍ਰਹਿ ਅਤੇ ਕੱਲਾ ਨਾਟਕ ਆ। ਕੱਲਾ ਨਾਟਕ ਦਾ ਵਿਸ਼ਾ ਵਸਤੂ ਜ਼ਰੂਰ ਕਰ ਲਿਓ, ਕਿਉਂਕਿ ਇੱਕ ਉਹਦੇ ਵਿੱਚੋਂ ਆਉਣਾ ਅਤੇ ਬਾਕੀ ਜਿਹੜੇ ਕਿ ਇਕਾਂਗੀ ਸੰਗ੍ਰਹਿ 'ਚੋਂ ਆਉਣੇ ਨੇ। ਸੋ ਅਗਰ ਤੁਹਾਡੇ ਨਾਟਕ ਦਾ ਵਿਸ਼ਾ ਵਸਤੂ ਜ਼ਿਆਦਾ ਤਾਂ ਉਹ ਤੁਹਾਡੇ ਲਈ ਬਹੁਤ ਬੈਨੀਫਿਟ ਹੈ, ਕਿਉਂਕਿ ਤਿੰਨ 'ਚੋਂ ਤੁਸੀਂ ਇੱਕ ਕਰਨਾ ਹੋਊਗਾ। ਵਿਸ਼ਾ ਵਸਤੂ ਦੇ ਸਾਰ, ਕੱਲਰ ਨਾਟਕ ਸ਼ੋਰ ਹੈ, ਪੱਤਣ ਦੀ ਬੇੜੀ ਬਲਵੰਤ ਗਾਰਗੀ, ਚਿੜੀਆਂ ਆਤਮਜੀਤ, ਢਾਂਡਾ ਅਜਮੇਰ ਸਿੰਘ ਔਲਖ, ਦੁਲਹਨ ਆਈ ਸੀ ਨੰਦਾ, ਇਹ ਪੰਜ ਦਿੱਤੇ ਹੋਏ ਨੇ। ਪਹਿਲਾ ਪ੍ਰਸ਼ਨ ਇਕਾਂਗੀ ਅਤੇ ਨਾਟਕ ਦਾ ਆਊਗਾ, ਇਹਦੇ ਵਿੱਚ ਪੁੱਛਿਆ ਜਾਊਗਾ ਮਤਲਬ ਕਿ ਨਾਟਕ ਦਾ ਵਿਸ਼ਾ ਵਸਤੂ ਜ਼ਰੂਰ ਕਰਨਾ ਤੁਸੀਂ, ਅਤੇ ਇਹ 4 ਪੇਜਾਂ ਦਾ ਜ਼ਰੂਰ ਹੋਣਾ ਚਾਹੀਦਾ, ਠੀਕ ਹੈ। ਅਤੇ ਬਾਕੀ ਇੰਸਟਰਕਸ਼ਨਸ ਦਿੱਤੀਆਂ ਹੋਈਆਂ ਨੇ। ਇਕਾਂਗੀ ਅਤੇ ਕੱਲਰ ਨਾਟਕ ਵਾਲਾ ਜ਼ਰੂਰ ਕਰ ਲੈਣਾ। ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਪਾਤਰ ਪੁੱਛੇ ਹੋਏ ਨੇ, ਕਿਉਂਕਿ ਇਹ ਕੱਲਰ ਨਾਟਕ 'ਚੋਂ ਵੀ ਆਉਣੇ ਨੇ ਅਤੇ ਇਕਾਂਗੀਆਂ 'ਚੋਂ ਵੀ ਆਉਣੇ ਨੇ। ਸੋ ਇਹ ਕੱਲਰ ਨਾਟਕ ਦੇ 4 ਪਾਤਰ ਨੇ, ਉਹ ਤੁਸੀਂ ਜ਼ਰੂਰ ਕਰ ਲੈਣੇ ਨੇ। ਸ਼ੇਰੂ ਮਨ ਦੇ ਮਨ ਵਿੱਚ ਸ਼ੋਰ ਆ, ਹੁਸ਼ਿਆਰ ਚੰਦ ਦੁਲਹਨ ਸ਼ੋਰ ਆ, ਭੁੱਟੀ ਢਾਂਡਾ, ਜੈਨਬ ਚਿੜੀਆਂ ਦੇ ਵਿੱਚੋਂ, ਰਾਜੋ ਇੱਕ ਵਿਚਾਰੀ ਮਾਂ ਅਤੇ ਅੰਬੋ ਮਨ ਦੀਆਂ ਮਨ ਵਿੱਚ ਕੱਲਰ ਨਾਟਕ ਦੇ ਪਾਤਰ ਨੇ। ਗੁਰਦਿਆਲ ਸਿੰਘ ਸ਼ੋਰ ਆ, ਮਨਜੀਤ ਕੌਰ ਸ਼ੋਰ ਹੈ, ਕੁਲਜੀਤ ਰੀਡਿੰਗ ਕਰ ਲੈਣਾ ਅਤੇ ਇੱਕ ਇਹਦੇ ਵਿੱਚ ਆਊਗਾ ਦਰਸ਼ਨ ਸਿੰਘ। ਅਤੇ ਤਿੰਨ ਪਾਤਰ ਆਉਣਗੇ ਜਿਨ੍ਹਾਂ 'ਚੋਂ ਤੁਸੀਂ ਇੱਕ ਕਰਨਾ ਹੋਊਗਾ, ਦੋ ਇਕਾਂਗੀਆਂ ਦੇ ਵਿੱਚੋਂ ਇੱਕ ਨਾਟਕ 'ਚੋਂ। ਸੋ ਇੱਥੇ ਵੀ ਤੁਹਾਡੇ ਕੋਲ ਬਹੁਤ ਵਧੀਆ ਆਪਸ਼ਨ ਹੈ ਕਿ ਨਾਟਕ ਦੇ ਹੀ ਵਿਸ਼ਾ ਵਸਤੂ ਕਰ ਲਓ ਅਤੇ ਸਾਰ ਅਤੇ ਨਾਟਕ ਦੇ ਹੀ ਜਿਹੜੇ ਪਾਤਰ ਚਿੱਤਰਨ ਕਰ ਲਓ, ਕਿਉਂਕਿ ਉਹਨਾਂ 'ਚ ਵੀ ਤੁਹਾਨੂੰ ਜਿਹੜੇ ਕਿ ਤਿੰਨ ਆਉਣਗੇ, ਤਿੰਨ 'ਚ ਤੁਸੀਂ ਇੱਕ ਕਰਨਾ। ਇਹ ਘੱਟੋ ਘੱਟ ਇੱਕ ਜਾਂ ਡੇਢ ਪੇਜ ਦਾ ਹੋਵੇ।
ਲਾਜੋ ਦਾ ਵੀ ਦੇਖ ਲੈਣਾ। ਅੱਗੇ ਹੁਸ਼ਿਆਰ ਚੰਦ ਦੁਲਹਨ ਇਕਾਂਗੀ 'ਚੋਂ ਦਿੱਤਾ ਹੋਇਆ, ਤਿੰਨਾਂ ਚੋਂ ਇੱਕ ਕਰਨਾ ਹੋਊਗਾ, ਕੱਲਾ ਨਾਟਕ ਚੋਂ ਵੀ ਆਉਣਗੇ, ਸੋ ਇਕਾਂਗੀ 'ਚ ਵੀ ਆਉਣਗੇ। ਇਕਾਂਗੀਆਂ ਦੇ ਵਿੱਚੋਂ ਤੁਹਾਨੂੰ ਕਰਨੇ, ਮਤਲਬ ਕਿ ਹਰ ਇਕਾਂਗੀ ਦੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਨੇ। ਸੋ ਉੱਧਰ ਕਲਰ ਨਾਟਕ ਦੇ ਸਿਰਫ ਚਾਰ ਹੀ ਨੇ, ਉਹ ਚਾਰ ਕਰ ਲਓ। ਹੈਡਿੰਗਸ ਦੇ ਨਾਲ ਕਰਨਾ ਤੁਸੀਂ ਯਾਦ। ਜ਼ੈਨਬ ਚਿੜੀਆਂ। ਅੱਗੇ ਸ਼ੇਰੂ ਮਣ ਦੀਆਂ ਮਣ ਵਿੱਚੋਂ। ਵੱਧ ਤੋਂ ਵੱਧ ਹੈਡਿੰਗ ਯਾਦ ਕਰ ਲੈਣੇ ਨੇ। ਭੁੱਟੀ ਢਾਂਡਾ ਇਕਾਂਗੀ। ਅੱਗੇ ਛੇ ਛੱਲਾਂ ਇਕਾਂਗੀ ਦੇ ਵਿੱਚੋਂ ਛੋਟੇ ਕੁਐਸਚਨ ਨੇ ਇਹ, ਇੱਕ ਇੱਕ ਮਾਰਕਸ ਦੇ ਨੇ ਇਹ। 8 ਦੇ ਵਿੱਚ ਤੁਸੀਂ 5 ਕਰਨੇ ਹੋਣਗੇ, ਹਰ ਇਕਾਂਗੀ ਦੇ ਕੱਢੇ ਹੋਏ ਨੇ।
ਇਕਾਂਗੀਆਂ 'ਚੋਂ ਵੀ ਆਉਣਗੇ, ਕੱਲਾ ਨਾਟਕ 'ਚੋਂ ਵੀ ਆਉਣਗੇ। ਇੱਕ ਤਾਂ ਤੁਸੀਂ ਹਰ ਜਿਹੜੇ ਇਕਾਂਗੀ ਆ ਉਹਦਾ ਰਾਈਟਰ ਨੇਮ ਜ਼ਰੂਰ ਯਾਦ ਕਰਨਾ ਅਤੇ ਛੇ ਛੱਲਾਂ ਦਾ ਸੰਪਾਦਕ ਕੌਣ ਹੈ, ਇਹ ਜ਼ਰੂਰ ਯਾਦ ਕਰਨਾ। ਬਾਕੀ ਕੁਐਸਚਨ ਦਾ ਚੈਪਟਰ, ਮਤਲਬ ਕਿ ਵਿਸ਼ਾ ਵਸਤੂ ਦੇ ਸਾਰ ਕਰਿਆ ਵਾ ਤਾਂ ਉਹਦੇ ਵਿੱਚੋਂ ਹੋ ਹੀ ਜਾਂਦੇ ਨੇ। ਅੱਗੇ ਸੋਲਵ ਕੀਤੇ ਹੋਏ ਨੇ। ਛੇ ਛੱਲਾਂ ਇਕਾਂਗੀ ਸੰਗ੍ਰਹਿ ਦਾ ਸੰਪਾਦਕ ਆਤਮਜੀਤ ਆ। ਪਾਤਰ ਦੱਸੇ ਨੇ ਹਰ ਇੱਕ। ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਜਿਹੜੇ ਕਿ ਆਪਣਾ ਸੁਣ ਸਕਦੇ ਹੋ, ਰੀਡ ਕਰ ਸਕਦੇ ਹੋ ਸਾਰੇ ਕੁਐਸਚਨਸ। ਮੈਂ ਸਾਰੇ ਰੀਡ ਤਾਂ ਨਹੀਂ ਕਰਵਾ ਰਹੀ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਸੋ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਜਿਹੜੇ ਕਿ ਆਪਣਾ ਰੀਡ ਕਰ ਲੈਣੇ ਨੇ ਕੁਐਸਚਨਸ। ਕੱਲਾ ਨਾਟਕ ਦੇ ਵਿੱਚੋਂ ਨੇ।
ਗੱਲਾਂ ਨਾਟਕ ਦੇ ਵਿੱਚੋਂ। ਅੱਗੇ ਅੰਗਰੇਜ਼ੀ ਤੋਂ ਪੰਜਾਬੀ ਵਿੱਚ ਅਨੁਵਾਦ ਹੈ, ਤਾਂ ਜਿਹੜਾ ਮਰਜ਼ੀ ਆ ਸਕਦਾ, ਤੁਸੀਂ ਇੱਕ ਵਾਰ ਰੀਡ ਆਊਟ ਕਰ ਲਿਓ। ਗ੍ਰਾਮਰ ਪੰਜਾਬੀ ਦੇ ਉਪਭਾਸ਼ਾਵਾਂ, ਇਹ ਸਾਰਾ ਆਪਣੇ ਕੁਐਸਚਨ ਕਰਵਾਇਆ ਹੋਇਆ। ਉਪਭਾਸ਼ਾਵਾਂ ਦੀਆਂ ਵਿਸ਼ੇਸ਼ਤਾਵਾਂ ਨੂੰ ਹੀ ਪਛਾਣ ਚਿੰਨ੍ਹ ਕਹਿੰਦੇ ਨੇ। ਸਾਡਾ ਲਿਟਰੇਚਰ 'ਚ ਵੀ, ਪੰਜਾਬੀ ਇਲੈਕਟਿਵ 'ਚ ਵੀ ਹੈ ਟੋਪਿਕ ਇਹ, ਪੰਜਾਬੀ ਲਾਜ਼ਮੀ 'ਚ ਵੀ ਹੈ। ਇੱਕੇ ਵੀਡੀਓ 'ਚ ਮੈਂ ਸਾਰੀਆਂ ਭਾਸ਼ਾਵਾਂ ਕਰਵਾਈਆਂ ਹੋਈਆਂ ਨੇ। ਅਤੇ ਸ਼ਬਦਾਂ ਸ਼੍ਰੇਣੀਆਂ ਵਾਲਾ ਕੁਐਸਚਨ ਵੀ ਕਰਵਾਤਾ। ਤੁਹਾਡੀ ਗ੍ਰਾਮਰ ਸਾਰੀ ਅਪਲੋਡ ਹੋ ਗਈ ਪੰਜਾਬੀ ਦੀ, ਇੰਗਲਿਸ਼ ਦੀ ਵੀ ਅਪਲੋਡ ਕੀਤੀ ਹੋਈ ਹੈ। ਸਿਰਫ ਇੰਗਲਿਸ਼ ਦੇ ਕੰਟੈਕਸਟ ਐਕਸਪਲੇਨੇਸ਼ਨ ਰਹਿੰਦੇ ਨੇ, ਕੰਟੈਕਸਟ ਤੇ ਐਕਸਪਲੇਨੇਸ਼ਨ, ਬਾਕੀ ਸਾਰੇ ਕੰਪਲੀਟ ਹੈ ਸਿਲੇਬਸ ਉਹਦਾ ਵੀ। ਅਤੇ ਹਿਸਟਰੀ ਦਾ ਵੀ ਮੋਸਟਲੀ ਡਨ ਆ, ਥੋੜ੍ਹੇ ਬਹੁਤ ਟੋਪਿਕ ਰਹਿੰਦੇ ਨੇ। ਤੁਸੀਂ ਉਹ ਵੀਡੀਓਜ਼ ਨਹੀਂ ਨਾ ਵਾਚ ਕਰਦੇ ਹੈਗੇ, ਤੁਸੀਂ ਕਮੈਂਟ ਕਰੀ ਜਾਂਦੇ, ਮੈਮ ਆਹ ਵਾਲੀ ਵੀਡੀਓ ਜਦ ਕਿ ਆਪਣੇ ਚੈਨਲ 'ਤੇ ਆਲਰੇਡੀ ਆਪਾਂ ਨੇ ਅਪਲੋਡ ਕੀਤੀ ਵੀ ਹੁੰਦੀ ਆ।
ਇਹ ਸ਼ਬਦ ਸ਼੍ਰੇਣੀ ਵਾਲਾ ਅਲੱਗ ਵੀ ਪੁੱਛਿਆ ਜਾ ਸਕਦਾ, ਨਾਮ ਪੜਨਾਂਵ ਸ਼ਬਦ ਸ਼੍ਰੇਣੀ 'ਚ ਵੀ। ਯੋਜਕ। ਅੱਗੇ ਇਹਨਾਂ ਦੇ ਸਬ ਪਾਰਟ ਦਿੱਤੇ ਹੋਏ ਨੇ, ਉਹ ਤੁਸੀਂ ਛੱਡ ਸਕਦੇ ਹੋ, ਕੋਈ ਜ਼ਰੂਰੀ ਨਹੀਂ ਆ। ਵਿਵਹਾਰਿਕ ਵਿਆਕਰਨ, ਉਹ 'ਚ ਸਾਰੇ ਦੱਸੇ ਹੋਏ ਨੇ। ਕੋਸ਼ਗਤ ਸ਼ਬਦ ਤੁਸੀਂ ਕਿਵੇਂ ਕੱਢਣਾ, ਵਿਕਾਰੀ ਅਵਿਕਾਰੀ ਕਿਵੇਂ ਕੱਢਣੇ ਨੇ, ਜਿਹੜੀ ਆਪਾਂ ਨੇ ਪ੍ਰੀਵੀਅਸ ਐਗਜ਼ਾਮਸ ਵਾਲੀ ਵਿਵਹਾਰਿਕ ਗ੍ਰਾਮਰ ਸੋਲਵ ਕੀਤੀ ਹੋਈ ਹੈ, ਉਹ ਜ਼ਰੂਰ ਵਾਚ ਕਰ ਲਿਓ। ਅਗੇਤਰ, ਪਿਛੇਤਰ, ਵਧੇਤਰ, ਮਧੇਤਰ, ਵੈਸੇ ਇਹਨਾਂ ਦੀ ਪੰਜਾਬੀ 'ਚ ਘੱਟ ਵਰਤੋਂ ਹੁੰਦੀ ਹੈ, ਅਗੇਤਰ ਪਿਛੇਤਰ ਹੀ ਜ਼ਿਆਦਾ ਵਰਤੇ ਜਾਂਦੇ, ਪਿਛੇਤਰ।
ਇਕੱਠਾ ਜੇ ਸ਼ਬਦ ਸ਼੍ਰੇਣੀ ਵਾਲਾ ਕੁਐਸਚਨ ਆ ਜਾਵੇ ਫਿਰ ਐਵੇਂ ਦੇਣਾ, ਮੈਂ ਕੱਲ੍ਹ ਵੀ ਵੀਡੀਓ 'ਚ ਸਮਝਾਇਆ ਸੀ। ਇਕਾਂਗੀ ਦਾ ਸਾਰ ਹੈ ਦੁਲਹਨ। ਢਾਂਡਾ। Thanks.